ਤੇਰੇ ਅੰਦਰ ਵਿਚਾਰ ਫੁਰਨੇ ਔਰ ਬੋਲ ਬੋਲਣੇ, ਇਹ ਵੀ ਗੁਰੂ ਦੀ ਬਖਸ਼ਿਸ਼ ਹੈ, ਉਹਦੇ ਤੋਂ ਬਗੈਰ ਬੋਲਿਆ ਨਹੀਂ ਜਾਂਦਾ। ਬੜੇ ਲੋਕ ਨੇ ਜਿਹੜੇ ਗੂੰਗੇ ਨੇ, ਨਹੀਂ ਬੋਲ ਸਕਦੇ। ਤੈਨੂੰ ਪਰਮਾਤਮਾ ਨੇ ਕਿਰਪਾ ਕਰਕੇ ਬੋਲ ਦਿੱਤੇ ਨੇ ਤੇ ਉਹ ਬੋਲਾਂ ਦੇ ਨਾਲ ਸਮਝ ਕੇ ਸੁਣ ਕੇ ਮਾਲਕ ਤੱਕ ਪਹੁੰਚ ਸਕੇ। ਉਹਨਾਂ ਬੋਲਾਂ ਦੇ ਦੁਆਰਾ ਜੋ ਪਰਮਾਤਮਾ ਨੇ ਬਚਨ ਬਖਸ਼ਿਸ਼ ਕੀਤੇ ਨੇ, ਚੌਗਿਰਦਿਓਂ ਤੈਨੂੰ ਆਵਾਜ਼ਾਂ ਪੈ ਰਹੀਆਂ ਨੇ ਪਰਮਾਤਮਾ ਨੂੰ ਮਿਲਣ ਵਾਸਤੇ, ਪਰਮਾਤਮਾ ਨਾਲ ਜੁੜਨ ਵਾਸਤੇ, ਪਰਮਾਤਮਾ ਦੇ ਮਾਰਗ ਤੇ ਤੁਰਨ ਵਾਸਤੇ। ਚੌਗਿਰਦਿਓਂ ਆਵਾਜ਼ਾਂ ਵੱਜਦੀਆਂ ਨੇ। ਕਦੇ ਮੰਦਰ ਵਿੱਚੋਂ ਆਵਾਜ਼ ਵੱਜਦੀ ਹੈ, ਕਦੇ ਮਸਜਿਦ ਵਿੱਚੋਂ ਆਵਾਜ਼ ਵੱਜਦੀ ਹੈ, ਕਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਆਵਾਜ਼ ਵੱਜਦੀ ਹੈ ਕਿ ਮਨੁੱਖ ਮਾਲਕ ਵੱਲ ਨੂੰ ਮੁੜ, ਇਸ ਮਾਰਗ ਧਰਮ ਦੇ ਤੇ ਤੁਰ, ਮੰਜ਼ਲ ਤੇਰੀ ਪ੍ਰਭੂ ਹੈ, ਉਹਨੂੰ ਪਾਉਣ ਵਾਸਤੇ ਆਇਆ। ਆ ਜੀਵਨ ਤੈਨੂੰ ਮਨੁੱਖਾ ਇਸ ਲਈ ਮਿਲਿਆ ਕਿ ਮਾਲਕ ਰੂਪ ਹੋ ਜਾਵੇਂ। ਆਵਾਜ਼ਾਂ ਵੱਜਦੀਆਂ, ਅਗਰ ਇਹਨਾਂ ਨੂੰ ਨਹੀਂ ਸੁਣਿਆ, ਅਜ਼ਾਈ ਕਰ ਦਿੱਤਾ, ਤੇਰਾ ਬੋਲਣਾ, ਤੇਰਾ ਜੀਵਨ ਕਿਸ ਤਰ੍ਹਾਂ ਦਾ ਹੈ? ਭਾਈ ਗੁਰਦਾਸ ਸਾਹਿਬ ਕਹਿੰਦੇ, ਘਰੀ ਘਰੀ ਟੇਰ ਕਰੀ ਹਰ ਸੁਨਾਈ ਸੰਦੇਸੋ। ਕਿੰਨੀ ਕੁ ਸਜ਼ਾ ਮਿਲੇਗੀ ਤੈਨੂੰ ਬਈ, ਅਗਰ ਤੂੰ ਮਾਲਕ ਨੂੰ ਨਹੀਂ ਸਿਮਰਿਆ ਤਾਂ। ਭਾਈ ਗੁਰਦਾਸ ਸਾਹਿਬ ਕਹਿੰਦੇ, ਘਰੀ ਘਰੀ, ਇੱਕ ਇੱਕ ਘੜੀ, ਤੇ ਘੜੀ ਜਿਹੜੀ ਵਿਦਵਾਨਾਂ ਨੇ, ਮਹਾਂਪੁਰਸ਼ਾਂ ਨੇ ਸਮੇਂ ਦਾ ਮਾਪਦੰਡ ਏ, ਉਸ ਨੂੰ ਸਾਢੇ ਤੇਈ ਮਿੰਟ ਤੋਂ ਚੌਵੀ ਮਿੰਟਾਂ ਦੀ ਮੰਨਿਆ ਹੈ। ਇੰਨੇ ਸਮੇਂ ਨੂੰ ਘੜੀ ਕਹਿੰਦੇ ਸਨ। ਕਹਿੰਦੇ ਹਰ ਘੜੀ ਪਿੱਛੋਂ ਟੇਰ ਬੋਲ ਕੇ ਸੁਣਾਵੇ ਕੌਣ? ਘੜਿਆਲ। ਉਹ ਬੋਲ ਕੇ ਸੁਣਾਉਂਦਾ ਹੈ, ਸੁਣਾਏ ਸੰਦੇਸੋ, ਸੁਨੇਹੇ ਦਿੰਦਾ ਹੈ। ਮਨੁੱਖ, ਇੱਕ ਘੜੀ ਬਤੀਤ ਹੋ ਗਈ, ਦੋ ਘੜੀਆਂ ਬਤੀਤ ਹੋ ਗਈਆਂ, ਪਹਿਰ ਬਤੀਤ ਹੋ ਗਿਆ, ਪਲ ਹੋ ਗਿਆ, ਤੂੰ ਕੁਝ ਕੀਤਾ ਹੈ ਕਿ ਨਹੀਂ ਕੀਤਾ? ਤੂੰ ਅਵੇਸਲਾ ਕਿਉਂ ਹੋਇਆ ਹੈ? ਸਾਵਧਾਨ ਹੋ। ਤੇ ਮਹਾਰਾਜ ਸਾਹਿਬ ਨੇ ਬਾਣੀ ਅੰਦਰ ਵੀ ਇਹ ਬਚਨ ਕਹੇ। ਸੱਚੀ ਸਰਕਾਰ ਬਚਨ ਕਰਦੇ ਨੇ, ਮਹਾਰਾਜ ਜੀ ਨੇ ਪਾਵਨ ਪਵਿੱਤਰ ਬਚਨ ਕੀਤੇ, ਕਹਿਣ ਲੱਗੇ ਘੜੀਏ ਘੜੀਏ ਮਾਰੀਏ ਪਹਿਰੀ ਲਏ ਸਜਾਏ, ਸੋਹੇੜਾ ਘੜਿਆਲ ਜਿਉ ਦੁਖੀ ਰੈਣ ਵਿਹਾਏ। ਪਹਿਲਾਂ ਨਾ ਚੌਂਕ ਦੇ ਵਿੱਚ ਜਾਂ ਸ਼ਹਿਰ ਦੇ ਵਿਚਾਲੇ ਵੱਡਾ ਸਾਰਾ ਇੱਕ ਘੰਟਾ ਟੰਗਿਆ ਹੁੰਦਾ ਸੀ, ਤੇ ਉੱਥੇ ਜਿਹੜਾ ਪਹਿਰੇਦਾਰ ਹੋਣਾ, ਉਹਨੇ ਜਿੰਨਾ ਸਮਾਂ ਹੋ ਜਾਣਾ, ਪਹਿਲਾਂ ਤਾਂ ਓਨੀਆਂ ਸੱਟਾਂ ਉਹਦੇ ਉੱਪਰ ਮਾਰਨੀਆਂ, ਫਿਰ ਜਿੰਨੀਆਂ ਘੜੀਆਂ ਜਾਂ ਪਹਿਰ ਓਨੀਆਂ ਸੱਟਾਂ ਮਾਰਨੀਆਂ, ਹਰ ਘੜੀ ਦੇ ਪਿੱਛੋਂ ਓਨੀਆਂ ਸੱਟਾਂ ਮਾਰਨੀਆਂ, ਬਈ ਇੱਕ ਘੜੀ ਬਤੀਤ ਹੋ ਗਈ, ਦੋ ਘੜੀਆਂ ਹੋ ਗਈਆਂ, ਤਿੰਨ ਹੋ ਗਈਆਂ। ਉਹਦੀ ਆਵਾਜ਼ ਸੁਣ ਕੇ ਹਰ ਕੋਈ ਇਹ ਅੰਦਾਜ਼ਾ ਲਾ ਲੈਂਦਾ ਸੀ ਲਗਾਤਾਰ ਬਾਰਾਂ ਵਾਰ ਵੱਜਿਆ ਤੇ ਬਾਰਾਂ ਵੱਜ ਗਏ ਦੋ ਉੱਪਰ, ਔਰ ਰੋਕ ਰੋਕ ਕੇ ਦੋ ਮਾ ਸੱਟਾਂ ਮਾਰੀਆਂ ਗਈਆਂ ਏ, ਬਾਰਾਂ ਵੱਜ ਕੇ ਦੋ ਘੜੀਆਂ ਹੋ ਗਈਆਂ, ਇੱਕ ਘੜੀ ਹੋ ਗਈ। ਮਹਾਰਾਜ ਬਾਣੀ ਅੰਦਰ ਸਮਝਾਉਂਦੇ, ਬੰਦਿਆ ਇਸ ਘੜਿਆਲ ਨੇ ਕੋਈ ਦੋਸ਼ ਨਹੀਂ ਕੀਤਾ, ਕੋਈ ਗੁਨਾਹ ਨਹੀਂ ਕੀਤਾ, ਤੇ ਇਸ ਨੂੰ ਜਿਹੜਾ ਹੈ ਨਾ ਸਜ਼ਾ ਮਿਲ ਰਹੀ ਹੈ, ਸਜ਼ਾ ਚੁਰਾਹੇ ਵਿੱਚ ਟੰਗ ਕੇ ਇਹਨੂੰ ਸਜ਼ਾ ਮਿਲਦੀ ਹੈ। ਤੇ ਔਰ ਉਹ ਘੜਿਆਲ ਜਿਹੜਾ ਹੈ ਦੁਖੀ ਰੈਣ ਵਿਹਾਏ, ਘੜੀਏ ਘੜੀਏ ਮਾਰੀਏ, ਮਾਰ ਪੈਂਦੀ, ਪਹਿਰੀ ਲਏ ਸਜਾਏ, ਇੱਕ ਪਹਿਰ, ਦੋ ਪਹਿਰ, ਚਾਰ ਪਹਿਰ, ਹਰ ਪਹਿਰ ਪਿੱਛੋਂ ਨੂੰ ਮਾਰ ਪੈਂਦੀ, ਪਹਿਰੀ ਲਏ ਸਜਾਏ, ਸੋਹੇੜਾ ਘੜਿਆਲ ਜਿਉ ਦੁਖੀ ਰੈਣ ਵਿਹਾਏ। ਸਾਰੀ ਰਾਤ ਉਹਦੀ ਦੁੱਖਾਂ ਵਿੱਚ ਲੰਘਦੀ, ਮਾਰ ਖਾਂਦੇ ਹੋਏ ਦੀ। ਤੇ ਉਹ ਘੜਿਆਲ ਜਿਹੜਾ ਆ, ਇਹ ਹੁਣ ਡਿੱਠੋ ਘੜਿਆਲ, ਉਸ ਘੜਿਆਲ ਨੂੰ ਮਹਾਰਾਜ ਕਹਿੰਦੇ ਡਿੱਠੋ ਦੇਖਿਆ, ਉਹ ਘੜਿਆਲ ਜਿਹੜਾ ਆ ਉਹਨੂੰ ਸਜ਼ਾ ਮਿਲੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਬਚਨ ਕਹਿ ਕਹਿਣ ਲੱਗੇ, ਉਹਨੇ ਤਾਂ ਗੁਨਾਹ ਵੀ ਕੋਈ ਨਹੀਂ ਸੀ ਕੀਤਾ, ਪਰ ਹਮ ਦੋਸ਼ਾਂ ਕਾ ਕਿਆ ਹਾਲ, ਅਸੀਂ ਕੀਤੇ ਕੀਤੇ ਨੇ ਗੁਨਾਹ, ਸਾਡੇ ਵਿੱਚ ਨੇ ਦੋਸ਼ ਗੁਸਤਾਖੀਆਂ, ਜੇ ਬਿਨਾਂ ਗੁਨਾਹ ਤੋਂ ਹੀ ਉਹ ਕੁੱਟਿਆ ਜਾਂਦਾ ਆ ਤੇ ਫਿਰ ਸਾਡਾ ਗੁਨਾਹਗਾਰਾਂ ਦਾ ਕੀ ਹਾਲ ਹੋਵੇਗਾ, ਚੀਕਾਂ ਮਾਰਾਂਗੇ। ਉਹਨੂੰ ਘੜੀ ਘੜੀ ਤੋਂ ਮਾਰ ਪੈਂਦੀ ਆ ਬਿਨਾਂ ਕੰਮ ਤੋਂ, ਬਿਨਾਂ ਗੁਨਾਹ ਤੋਂ।
ਤੇ ਸੱਜਣੋ, ਸਾਡਾ ਵੀ ਘੜੀ ਘੜੀ ਕਾ ਲੇਖਾ ਮੰਗੈ ਕਾਇਤ ਚੇਤੋ ਨਾਉ। ਘੜੀ ਘੜੀ ਦਾ ਲੇਖਾ ਹੋਣਾ ਹੈ। ਇੱਕ ਘੜੀ ਵਿੱਚ ਕੀ ਕੀਤਾ, ਇਸ ਘੜੀ ਵਿੱਚ ਤੂੰ ਕੀ ਕੀਤਾ। ਜਿਵੇਂ ਉਹਨੂੰ ਘੜੀ ਘੜੀ ਤੇ ਮਾਰ ਪੈਂਦੀ ਨਾ, ਇੱਕ ਇੱਕ ਘੜੀ ਦਾ ਲੇਖਾ ਹੋ ਕੇ ਤੇ ਫਿਰ ਸਾਨੂੰ ਵੀ ਮਾਰ ਪੈਣੀ। ਉਹਦੀ ਆਵਾਜ਼ ਦੂਰ ਤੱਕ ਸੁਣਾਈ ਦਿੰਦੀ ਹੈ ਤੇ ਜਦੋਂ ਸਾਡੀ ਪਟਾਈ ਹੋਈ ਨਾ, ਉਦੋਂ ਸਾਡੀ ਵੀ ਆਵਾਜ਼ ਚੀਕਾਂ ਕੂਕਾਂ ਹਾਲ ਦੁਹਾਈ ਦੂਰ ਤੱਕ ਸੁਣਾਈ ਦੇਣੀ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਉਹ ਤੈਨੂੰ ਸੁਨੇਹੇ ਦਿੰਦਾ ਹੈ, ਤੈਨੂੰ ਦੱਸਦਾ ਹੈ, ਸਮਾਂ ਹੋ ਗਿਆ, ਉੱਠ ਬੋ, ਸਮੇਂ ਨੂੰ ਸੰਭਾਲ, ਇੰਨਾ ਸਮਾਂ ਬਤੀਤ ਹੋ ਗਿਆ ਹੈ, ਆ ਵੀ ਤੇਰੇ ਹੱਥੋਂ ਲੰਘ ਗਿਆ, ਰਹਿ ਗਏ ਨੂੰ ਸੰਭਾਲ। ਪਰ ਮਨੁੱਖ ਇੰਨਾ ਅਵੇਸਲਾ ਹੋਇਆ ਹੈ, ਇਹਨੇ ਕਦੇ ਵੀ ਉਸ ਵੱਲੇ ਧਿਆਨ ਨਹੀਂ ਦਿੱਤਾ। ਤੇ ਜੇ ਪਰਮਾਤਮਾ ਨੂੰ ਜਪ ਲਵੇ, ਫਿਰ ਪਰਮਾਤਮਾ ਇਹ ਜਿਹੜਾ ਘੜੀ ਘੜੀ ਦਾ ਲੇਖਾ, ਜਿਹੜਾ ਘੜੀ ਘੜੀ ਪਿੱਛੋਂ ਵੱਜਦਾ ਮਾਰ ਪਟਾਈ ਹੁੰਦੀ, ਦੁੱਖ ਨੂੰ ਸਹਾਰਦਾ ਹੈ, ਫਿਰ ਮੇਰਾ ਵਾਹਿਗੁਰੂ ਸਿਮਰਨ ਵਾਲੇ ਨੂੰ, ਸੇਵਾ ਵਾਲੇ ਨੂੰ ਤੇ ਔਰ ਗੁਰੂ ਚਰਨਾਂ ਦੇ ਪਿਆਰੇ ਨੂੰ ਔਰ ਕਦੇ ਇਹ ਸਮਾਂ ਉਹਦੇ ਤੇ ਆਉਣ ਨਹੀਂ ਦਿੰਦਾ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਉਹ ਆਪਣੇ ਬਿਰਦ ਦੀ ਫਰਜ਼ ਦੀ ਸੰਭਾਲ ਕਰਦਾ ਹੈ, ਆਪਣੇ ਪਿਆਰੇ ਤੇ ਉਹ ਜਿਹੀ ਔਖੀ ਘੜੀ ਆਉਣ ਹੀ ਨਹੀਂ ਦਿੰਦਾ। ਜਦੋਂ ਮਾਰ ਪੈਣੀ ਏ, ਜਦੋਂ ਦੁੱਖ ਆਣੇ ਨੇ, ਜਦੋਂ ਨੇ ਹਾਲ ਦੁਹਾਈ ਮਚਾਉਣੀ ਆ, ਮਾਲਕ ਕਦਾਚਿਤ ਵੀ ਉਹਦੇ ਤੇ ਦੁੱਖ ਨਹੀਂ ਆਉਣ ਦਿੰਦਾ, ਉਹਨੂੰ ਦੁਖੀ ਨਹੀਂ ਹੋਣ ਦਿੰਦਾ। ਇਹ ਗੱਲ ਉਹਨਾਂ ਦੀ ਆ ਜਿਨ੍ਹਾਂ ਰੱਬ ਦਾ ਹੁਕਮ ਨਹੀਂ ਮੰਨਿਆ, ਪਰਮਾਤਮਾ ਦਾ ਹੁਕਮ ਨਹੀਂ ਮੰਨਿਆ, ਉਹਨੂੰ ਨਹੀਂ ਜਪਿਆ। ਘੜਿਆਲ ਨੇ ਕੂਕ ਕੂਕ ਕੇ ਸੁਣਾਇਆ, ਸੰਦੇਸ਼ੇ ਦਿੱਤੇ ਕਿ ਸੱਜਣਾ ਸਮਾਂ ਬਤੀਤ ਹੋ ਗਿਆ ਈ, ਪਹਿਰ ਪਹਿਰ ਪੁੰਨ ਪੁੰਨ ਸਮਝਾਏ। ਹਰ ਪਹਿਰ ਪਿੱਛੋਂ ਸਮਝਾਇਆ, ਓਏ ਤਿੰਨ ਪਹਿਰ ਰਹਿ ਗਏ, ਪਹਿਲਾ ਪਹਿਰ ਸ਼ੁਰੂ ਹੋ ਗਿਆ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ ਗੁਰਬਾਸ। ਔਰ ਪਹਿਲਾ ਪਹਿਰ, ਦੂਜਾ ਪਹਿਰ, ਅੱਧਾ ਦਿਨ ਗਿਆ, ਓਏ ਤੇਰੀ ਇੱਕ ਹਿੱਸਾ ਜ਼ਿੰਦਗੀ ਗਈ, ਓਏ ਦੋ ਹਿੱਸੇ ਜ਼ਿੰਦਗੀ ਗਈ, ਸਮਝ ਆ। ਨਹੀਂ ਸਮਝਿਆ। ਕਹਿੰਦੇ ਉਹਨੇ ਬੜਾ ਸਮਝਾਇਆ, ਸਿਆਣਿਆਂ ਨੇ ਆਵਾਜ਼ਾਂ ਦੇ ਦੇ ਕੇ, ਚੌਗਿਰਦਿਓਂ ਆਵਾਜ਼ਾਂ ਪੈਂਦੀਆਂ ਪਈਆਂ ਨੇ ਕਿ ਰੱਬ ਵੱਲ ਨੂੰ ਤੁਰ, ਗੁਰੂ ਵੱਲ ਨੂੰ ਤੁਰ, ਇਸ ਪਾਸੇ ਨੂੰ ਮੁੜ, ਧਰਮ ਨੂੰ ਕਮਾ, ਚੰਗੇ ਮਾਰਗ ਤੇ ਕਦਮ ਧਰ।
ਇਸ ਨੇ ਇਹ ਸਮਝ ਲਿਆ, ਪਤਾ ਨਹੀਂ ਇਹ ਆਵਾਜ਼ਾਂ ਦੇਣ ਵਾਲੇ ਜਿਹੜੇ ਇਹਨਾਂ ਨੇ ਕੁਝ ਮੇਰੇ ਤੋਂ ਲੈ ਲੈਣਾ ਆ, ਇਹਨਾਂ ਦਾ ਕੋਈ ਮਤਲਬ ਹੋਵੇਗਾ, ਗੁਰੂ ਨੂੰ ਕੋਈ ਮੇਰੇ ਤੋਂ ਕੰਮ ਹੋਵੇਗਾ ਤਾਂ ਮੈਨੂੰ ਆਵਾਜ਼ਾਂ ਦਿੰਦਾ। ਨਹੀਂ, ਉਹ ਤੈਨੂੰ ਮਾਰਗ ਤੇ ਤੋਰਨਾ ਚਾਹੁੰਦਾ ਹੈ, ਮਾਲਕ ਵੱਲ ਨੂੰ ਤੋਰਨਾ ਚਾਹੁੰਦਾ ਹੈ। ਸੰਖੇਪ ਕਰਾਂ, ਭਾਈ ਸਾਹਿਬ ਕਹਿੰਦੇ ਜੈਸੇ ਜੈਸੇ ਜਲ ਭਰ ਭਰ ਬੇਲੀ ਬੁੱਢਤ ਹੈ, ਪੂਰਨ ਹੋਏ ਪਾਪਨ ਕੀ ਨਾਵੈ ਹਰਾਈ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਜਲ ਨੂੰ ਭਰ ਭਰ ਕੇ ਔਰ ਬੇਲੀ ਮੈਣਾ ਹੈ, ਔਰ ਇੱਕ ਕੁੱਜੀ ਜਿਹੀ ਬੱਧੀ ਹੁੰਦੀ ਉਹਦੇ ਨਾਲ, ਉਹ ਟਿੰਡ ਕਹਿ ਲਓ, ਜਿਵੇਂ ਟਿੰਡਾਂ ਬੱਧੀਆਂ ਹੁੰਦੀਆਂ ਸਨ, ਉਹ ਭਰ ਕੇ ਤੇ ਪਾਣੀ ਬਾਹਰ ਸਿੱਟ ਦਿੰਦੀ, ਫੇਰ ਡੁੱਬ ਜਾਂਦੀ ਵਿੱਚ ਉਹਦੇ ਡੁੱਬਦੀ। ਤੇ ਇਸੇ ਤਰ੍ਹਾਂ ਕਹਿਣ ਲੱਗੇ ਜਿਹੜੀ ਔਰ ਕਿਸ਼ਤੀ ਆ ਉਹਦੇ ਵਿੱਚ ਪਾਣੀ ਹੋਵੇ ਤੇ ਪਾਣੀ ਦੇ ਔਰ ਪਾਣੀ ਦੇ ਵਿੱਚ ਕਿਸ਼ਤੀ ਚੱਲੇਗੀ। ਪਾਣੀ ਨਾ ਹੋਵੇ ਤੇ ਕਿਸ਼ਤੀ ਚੱਲ ਨਹੀਂ ਸਕਦੀ, ਬੇੜੀ ਤੁਰ ਨਹੀਂ ਸਕਦੀ। ਬੇੜੀ ਨੂੰ ਚੱਲਣ ਵਾਸਤੇ ਪਾਣੀ ਜ਼ਰੂਰੀ ਏ, ਪਾਣੀ ਤੋਂ ਬਗੈਰ ਚੱਲਦੀ ਨਹੀਂ। ਤੇ ਧਿਆਨ ਰੱਖਣਾ, ਬੇੜੀ ਜਿਹੜੀ ਆ ਉਹ ਪਾਣੀ ਤੋਂ ਬਗੈਰ ਡੁੱਬਦੀ ਵੀ ਨਹੀਂ। ਉਹ ਚੱਲਦੀ ਵੀ ਪਾਣੀ ਕਰਕੇ ਆ ਤੇ ਡੁੱਬਦੀ ਵੀ ਪਾਣੀ ਕਰਕੇ। ਉਹਦੇ ਅੰਦਰ ਬਾਹਰ ਜਦੋਂ ਜਿੰਨਾ ਚਿਰ ਬਾਹਰ ਪਾਣੀ ਰਵੇਗਾ ਬੇੜੀ ਡੁੱਬਦੀ ਨਹੀਂ, ਤੇ ਜਦੋਂ ਉਹਦੇ ਅੰਦਰ ਪਾਣੀ ਚਲਾ ਜਾਏਗਾ, ਉਤਰ ਜਾਵੇਗਾ, ਅੰਦਰੋਂ ਭਰ ਜਾਵੇਗੀ, ਉਦੋਂ ਬੇੜੀ ਡੁੱਬ ਜਾਵੇਗੀ, ਉਦੋਂ ਬੇੜੀ ਨਹੀਂ ਰਵੇਗੀ। ਭਾਈ ਸਾਹਿਬ ਕਹਿੰਦੇ ਪੂਰਨ ਹੋਏ ਪਾਪਨ ਕੀ ਨਾਵੈ ਹਰਾਏ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਵੇਂ ਉਹ ਬੇਲੀ ਪਾਣੀ ਕੱਢਣ ਵਾਲੀ ਔਰ ਡੁੱਬ ਗਈ ਤੇ ਨਿਕਲ ਆਈ, ਤੂੰ ਵੀ ਡੁੱਬਦਾ ਛੇਕਾਂ ਦੇ ਦੁਆਰਾ। ਕਬੀਰ ਬੇੜਾ ਜਰਜਰਾ ਫੂੰਟੈ ਛੇਕ ਹਜ਼ਾਰ, ਹਰੂਏ ਹਰੂਏ ਤਰ ਗਏ ਡੂਬੇ ਜਿਨ ਸਿਰ ਭਾਰ। ਔਰ ਛੇਕ ਨੇ, ਛਿਦਰ ਨੇ ਅਨੇਕਾਂ। ਭਾਈ ਸਾਹਿਬ ਕਹਿੰਦੇ ਪਾਪਾਂ ਦਾ ਭਰਿਆ ਹੋਇਆ ਭਾਰ ਏ ਤੇ ਬੇੜੀ ਸੰਸਾਰ ਸਮੁੰਦਰ ਚ ਡੁੱਬਦੀ ਪਈ ਏ, ਔਰ ਸੰਸਾਰ ਬਿਨਾ ਜੀਵਨ ਚੱਲ ਨਹੀਂ ਸਕਦਾ, ਸੰਸਾਰ ਬਿਨਾ ਜੀਵਨ ਡੁੱਬ ਨਹੀਂ ਸਕਦਾ।
ਸੰਸਾਰ ਦੇ ਵਿੱਚ ਪਰਿਵਾਰ ਮਿਲਿਆ ਹੈ, ਪਰਿਵਾਰ ਦੇ ਬਗੈਰ ਜੀਵਨ ਸੰਸਾਰੀ ਚੱਲਦਾ ਨਹੀਂ। ਗੁਸਤਾਖੀ ਮਾਫ, ਪਰਿਵਾਰ ਤੋਂ ਬਗੈਰ ਡੁੱਬਦਾ ਵੀ ਨਹੀਂ। ਕਿਉਂ? ਜਦੋਂ ਸੰਸਾਰ ਵਿੱਚ ਜੀਵ ਰਹਿੰਦਾ ਹੈ, ਸੰਸਾਰ ਬਾਹਰ ਏ, ਅੰਦਰ ਨਿਰੰਕਾਰ ਏ, ਤੇ ਸੰਸਾਰ ਸਮੁੰਦਰ ਤੋਂ ਤਰ ਜਾਵੇਗਾ। ਜਦੋਂ ਸੰਸਾਰ ਦੇ ਖਿਆਲਾਤ ਅੰਦਰ ਭਰ ਗਏ, ਛੇਗਾਂ ਦੇ ਦੁਆਰਾ, ਛਿਦਰਾਂ ਦੇ ਦੁਆਰਾ, ਨੌ ਦੁਆਰਿਆਂ ਦੇ ਦੁਆਰਾ, ਉਦੋਂ ਡੁੱਬ ਜਾਵੇਗਾ। ਪਰਿਵਾਰ ਦੇ ਵਿੱਚ ਰਹਿੰਦਾ, ਪਰਵਰਿਸ਼ ਕਰਦਾ ਹੈ, ਉਹਦੀ ਮਮਤਾ ਹੰਗਤਾ ਅੰਦਰ ਨਹੀਂ ਉਤਰੀ ਤੇ ਉਹ ਤਰ ਜਾਵੇਗਾ। ਅਗਰ ਗੁਰੂ ਨੂੰ ਵੀ ਠੱਗਦਾ ਹੈ, ਗੁਰੂ ਨੂੰ ਵੀ ਲੁੱਟਦਾ ਹੈ, ਧਰਮ ਦੇ ਨਾਂ ਤੇ ਠੱਗੀਆਂ ਮਾਰਦਾ ਹੈ, ਧੰਦਾ ਬਣਾਉਂਦਾ ਹੈ, ਤੇ ਯਾਦ ਰੱਖਣਾ ਉਹੀ ਪਰਿਵਾਰ ਉਹਨੂੰ ਲੈ ਕੇ ਡੁੱਬ ਜਾਵੇਗਾ। ਉਹੀ ਡੁੱਬ ਜਾਵੇਗਾ ਜਿਹੜੀ ਬੇੜੀ ਤਰਨੀ ਸੀ, ਡੁੱਬ ਜਾਵੇਗਾ। ਕਾਰੋਬਾਰ ਔਰ ਜਿਹੜਾ ਹੈ ਉਹਦੇ ਅੰਦਰ ਰਹਿੰਦਿਆਂ ਹੋਇਆਂ ਨਿਰੰਕਾਰ ਨੂੰ ਚਿਤਵਣਾ ਹੈ। ਕਾਰੋਬਾਰ ਬਗੈਰ, ਕੰਮ ਕਾਜ ਬਗੈਰ।